ਜਮਾਤ ਅੱਠਵੀਂ ਪ੍ਰਸ਼ਨ 36, ਚੱਕਰ ਖਿੱਚੋ ਜੋ ਦਿੱਤੇ ਚੱਕਰ A ਨੂੰ ਬਿੰਦੂ C ਤੇ ਚੱਕਰ ਦੇ ਬਾਹਰ ਦਿੱਤੇ ਬਿੰਦੂ B ਵਿੱਚੋਂ ਲੰਘੇ। ਸਭ ਤੋਂ ਪਹਿਲੇ ਨੰਬਰ ਤੇ ਕੀ ਕਰਾਂਗੇ ਆਪਾਂ? ਹੁਣ ਇੱਕ ਚੱਕਰ ਲਈਏ, ਠੀਕ ਹੈ? ਇਹ ਚੱਕਰ ਲਈਏ। ਆ ਬਿੰਦੂ ਲੈ ਲਿਆ ਇਹ, ਇੱਥੇ ਆਪਾਂ A, ਇਸ A ਬਿੰਦੂ ਤੋਂ ਆਪਾਂ ਚੱਕਰ ਲਈਏ। ਚੱਕਰ ਦੇ ਉੱਪਰ ਦਿੱਤਾ ਹੋਇਆ ਬਿੰਦੂ C, ਆ ਚੱਕਰ ਦੇ ਬਿੰਦੂ ਦਿੱਤਾ ਹੋਇਆ C, ਬਾਹਰ ਬਿੰਦੂ ਦਿੱਤਾ ਹੋਇਆ B, ਠੀਕ ਹੈ। ਹੁਣ ਆਪਾਂ ਕੀ ਕਰਨਾ? AC ਨੂੰ ਮਿਲਾ ਦਿਓ, BC ਨੂੰ ਮਿਲਾ ਦਿਓ। BC ਦਾ ਪ੍ਰਕਾਰ ਨਾਲ ਅੱਧ ਕਰੋ। ਇਸ ਅੱਧ ਨੂੰ ਆਪਸ ਵਿੱਚ ਮਿਲਾ ਦਿਓ। ਇਹ ਬਿੰਦੂ ਆ ਗਿਆ O। O ਤੇ ਪ੍ਰਕਾਰ ਰੱਖੋ। ਹੁਣ ਸਭ ਤੋਂ ਪਹਿਲੇ ਨੰਬਰ ਤੇ ਪ੍ਰਕਾਰ ਰੱਖ ਕੇ ਨਾ ਚੈੱਕ ਕਰ ਲਈਦਾ ਹੁੰਦਾ ਵੀ ਉਹ ਬਿੰਦੂ B ਤੇ C ਦੋਨਾਂ ਬਿੰਦੂਆਂ ਵਿੱਚੋਂ ਬਰਾਬਰ ਦੂਰੀ ਤੇ ਹੈ। ਜੇ ਤਾਂ ਹੈ, ਬਸ ਫਿਰ ਚੱਕਰ ਲਾ ਦਿਓ।
ਜੇ ਨਹੀਂ ਹੈ ਤਾਂ ਫਿਰ ਚੈੱਕ ਕਰਨਾ ਪੈਂਦਾ ਹੁੰਦਾ ਵਾ, ਕੋਈ ਨਾ ਕੋਈ ਸਾਡਾ ਪੁਆਇੰਟ ਗਲਤ ਹੁੰਦਾ, ਉਹਨੂੰ ਚੈੱਕ ਕਰ ਲਈਦਾ, ਠੀਕ ਹੈ। ਬਸ ਆਹ ਸਾਡਾ ਦਿੱਤੇ ਹੋਏ ਚੱਕਰ ਨੂੰ C ਤੇ ਬਾਹਰ ਦਿੱਤੇ ਬਿੰਦੂ C ਵਿੱਚੋਂ ਸਪਰਸ਼ ਕਰਦਾ ਚੱਕਰ ਖਿੱਚਿਆ ਗਿਆ, ਠੀਕ ਹੈ।